ਅਸੀਂ 2010 ਤੋਂ ਪਹਿਲਾਂ ਰਾਜਪੁਰੇ ਨੂੰ, ਕਿਉਂਕਿ ਸਭ ਤੋਂ ਵੱਡੀ ਸਬ ਡਿਵੀਜ਼ਨ ਸੀ, ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਵੱਲੋਂ ਤੇ ਬਾਰ ਐਸੋਸੀਏਸ਼ਨ ਵੱਲੋਂ ਮੰਗ ਰੱਖੀ ਗਈ ਸੀ ਵੀ ਰਾਜਪੁਰੇ ਨੂੰ ਜ਼ਿਲ੍ਹਾ ਬਣਾਇਆ ਜਾਏ। ਔਰ ਅੱਜ ਤੱਕ ਪਹਿਲੇ ਜਿੰਨੇ ਵੀ ਸਿਆਸੀ ਲੀਡਰ ਆਏ ਆ, ਉਹ ਆਪਣੀ ਆਪਣੀ ਮਤਲਬ ਕਿ ਡਫਲੀ ਵਜਾਉਂਦੇ ਰਹੇ ਆ ਔਰ ਲੋਕਾਂ ਦੀ ਭਾਵਨਾਵਾਂ ਨਾਲ ਖੇਡਦੇ ਰਹੇ ਆ। ਉਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਹੈਗਾ। ਉਹ ਗੈਸ ਸਿਲੰਡਰ ਵੇਚਣ ਆਏ ਸੀ, ਹੁਣ ਰਾਜਪੁਰੇ ਦੇ ਪਿੰਡਾਂ ਨੂੰ ਵੀ ਵੇਚਣਾ ਸ਼ੁਰੂ ਕਰਤਾ ਉਹਨਾਂ ਨੇ। ਔਰ ਜਿਹੜੇ ਪਿੰਡ 8 ਪਿੰਡ ਆ, 8 ਪਿੰਡ ਦੇ ਨਾਲ ਨਾਲ ਇਹ ਬਨੂੜ ਦਾ ਵੀ ਸੋਚ ਰਹੇ ਵੀ ਬਨੂੜ ਨੂੰ ਵੀ ਮਿਲਾਇਆ ਜਾਏ। ਰਾਜਪੁਰੇ ਦਾ ਵਿਕਾਸ ਤਾਂ ਕੀ ਹੋਣਾ ਸੀ? ਇਹਨਾਂ ਨੇ ਵਿਕਾਸ ਕੁਛ ਨਹੀਂ ਕੀਤਾ। ਇਹਨਾਂ ਨੇ ਸਿੱਧਾ ਹੱਥ ਉਹਨੂੰ ਵਕੀਲਾਂ ਦੇ ਜਿਹੜਾ ਕੀਤੇ ਨੂੰ ਪਾ ਲਿਆ। ਵਕੀਲ ਤਾਂ ਪਹਿਲੇ ਹੀ ਅਫੈਕਟਡ ਹੈਗੇ ਜੀ, ਇਹ ਕਾਹਦਾ ਵਿਕਾਸ ਹੋਇਆ ਵੀ ਜੇ ਤੁਸੀਂ ਵਕੀਲਾਂ ਦੇ ਕੀਤੇ ਨੂੰ ਹੀ ਹੱਥ ਪਾਓਗੇ ਤਾਂ ਵਕੀਲ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਹੈਗੇ ਆ। ਔਰ ਇਹ ਅਕਸਰ ਇਹ ਕਹਿੰਦੇ ਵੀ ਇਹਨਾਂ ਦਾ ਮੁੰਡਾ ਵੀ ਵਕੀਲ ਹੈਗਾ, ਆਮ ਆਦਮੀ ਪਾਰਟੀ ਦੀ ਜਿਹੜੀ MLA ਆ, ਉਹਨਾਂ ਦਾ ਬੇਟਾ ਵੀ ਵਕੀਲ ਆ। ਉਹ ਇਹ ਕਹਿੰਦੇ ਮੇਰੇ ਇਲਾਜ 'ਚ ਵੀ ਬੜੇ 2-3 ਵਕੀਲ ਹੈਗੇ ਆ। ਜੇ ਵਕੀਲ ਹੈਗੇ ਤਾਂ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ, ਤੁਸੀਂ ਵਕੀਲਾਂ ਦੀ ਸ਼ਾਹ ਰਗ 'ਤੇ ਹੱਥ ਪਾਇਆ ਹੈਗਾ। ਔਰ ਇਹਦਾ ਮੁਖਿਆਜਾ ਆਉਣ ਵਾਲੇ ਜਿਹੜੇ ਵਿਧਾਨ ਸਭਾ ਦੇ, ਪਹਿਲੇ ਗੱਲ ਤਾਂ ਇਹਨਾਂ ਨੇ ਇਲੈਕਸ਼ਨ ਲੜਨਾ ਨਹੀਂ, ਮੈਂ ਮੁਖੀਜਾ ਜੀ ਭਵਿੱਖਬਾਣੀ ਕਰ ਰਿਹਾ, ਇਹਨਾਂ ਨੇ ਇੱਥੋਂ ਰਾਜਪੁਰੇ ਇਲੈਕਸ਼ਨ ਲੜਨਾ ਨਹੀਂ ਹੈਗਾ। ਔਰ ਜੋ ਇਹਨਾਂ ਦੀਆਂ ਕਰਤੂਤਾਂ ਹੈਗੀਆਂ, ਹੁਣ ਵਕੀਲ ਇਸ ਗੱਲ ਦੇ ਤੇ ਸਹਿਮਤ ਨਹੀਂ ਹੋ ਸਕਦੇ ਵੀ ਉਹਨਾਂ ਦਾ ਤੁਸੀਂ ਮਤਲਬ ਰੋਜੀ ਰੋਟੀ ਦਾ ਹੱਥ ਪਾ ਲਓ। ਬਨੂੜ ਦਾ ਇਹ ਸੋਚਦੇ ਆ ਵੀ ਬਨੂੜ ਨੂੰ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਉਹ ਤਹਿਸੀਲ ਬਣਾ ਦਈਏ। ਬਨੂੜ ਤਹਿਸੀਲ ਬਣਾਓ, ਰਾਜਪੁਰੇ ਨੂੰ ਜ਼ਿਲ੍ਹਾ ਬਣਾ ਕੇ ਬਨੂੜ ਸਾਡੀ ਤਹਿਸੀਲ ਬਣਾ ਦਿਓ, ਠੀਕ ਹੈ ਨਾ? ਤਿੰਨ ਸਬ ਡਿਵੀਜ਼ਨ ਸਾਡੇ ਕੋਲ ਹੋ ਜਾਣਗੀਆਂ, ਘਨੌਰ, ਰਾਜਪੁਰਾ ਅਤੇ ਬਨੂੜ ਅਤੇ ਸਨੌਰ। ਅਤੇ ਅਸੀਂ ਰਾਜਪੁਰੇ ਨੂੰ ਜ਼ਿਲ੍ਹਾ ਬਣਾ ਕੇ ਇਹਦਾ ਵਿਕਾਸ ਕੀਤਾ ਜਾਂਦਾ, ਗੇਟਵੇ ਆਫ ਪੰਜਾਬ ਹੈਗਾ। ਔਰ ਜੇ ਰਾਜਪੁਰੇ ਦਾ ਵਿਕਾਸ ਹੀ ਨਹੀਂ ਹੋਣਾ, ਔਰ ਇਹਨੂੰ ਵਸਾਉਣ ਵਾਲੇ ਦੀਵਾਨ ਟੋਡਰਮਲ ਸਨ। ਜਦੋਂ ਰਾਜਪੁਰਾ ਸ਼ਹਿਰ ਵਸਿਆ ਸੀ, ਇਹਨੂੰ ਵਸਾਉਣ ਵਾਲੇ ਦੀਵਾਨ ਟੋਡਰਮਲ ਸਨ, ਜਿਹੜੇ ਕਿ ਮੰਤਰੀ ਸਨ ਅਕਬਰ ਦੇ ਰਾਜ ਦੇ ਵਿੱਚ। ਉਹਨਾਂ ਦੇ ਮਤਲਬ ਕਿ ਇਤਿਹਾਸਕ ਸ਼ਹਿਰ ਦਾ ਪਿਛੋਕੜ ਹੋਵੇ, ਉਸ ਪਿਛੋਕੜ ਨੂੰ ਵੀ ਮੱਦੇਨਜ਼ਰ ਨਹੀਂ ਰੱਖ ਰਹੇ, ਉਹ ਦਵਾ ਦਵੇ ਚੱਲੀ ਜਾ ਰਹੇ ਆ। ਝੰਡੇ ਪੂੰਜੀਪਤੀ ਜਿਹੜੇ ਲੋਕ ਹੈਗੇ, ਝੰਡੇ ਚਲਾ ਲਾ ਕੇ ਪ੍ਰਾਪਰਟੀ ਦੇ ਰੇਟ ਵਧਾਉਣੇ ਆ, ਹੋਰ ਆ ਮਾਫੀਆ ਕੰਮ ਕਰ ਰਿਹਾ। ਔਰ ਮਾਫੀਆ ਇਹੋ ਜਿਹਾ ਕੰਮ ਕਰ ਰਿਹਾ ਵੀ ਉਹਨਾਂ ਨੇ ਹੁਣ ਵਕੀਲਾਂ ਨੂੰ ਸੋਚ ਲਿਆ ਵੀ ਵਕੀਲਾਂ ਨੂੰ ਕਿਸੇ ਤਰੀਕੇ ਨਾਲ ਸਬਕ ਸਿਖਾਇਆ ਜੇ। ਸਬਕ ਤਾਂ ਵਕੀਲ ਸਿਖਾਉਣਗੇ। 300 350 ਵਕੀਲ ਆ, ਔਰ ਹਰ ਵਕੀਲ ਕੋਲ 50 50 100 100 ਪਰਿਵਾਰ ਜੁੜੇ ਹੁੰਦੇ ਆ ਇਹਨਾਂ ਦੇ ਨਾਲ। ਔਰ ਨਾਲ ਇਹਨਾਂ ਦੇ ਕਲੈਰੀਕਲ ਸਟਾਫ ਹੈਗਾ, ਟਾਈਪਿਸਟ ਹੈਗੇ ਆ, ਹੋਰ ਆ ਘੱਟੋ ਘੱਟ 30 35 ਹਜ਼ਾਰ।
ਸਰ, ਅੱਜ ਸਰ ਮੰਗ ਪੱਤਰ ਦੇਤਾ ਐਸਡੀਐਮ ਸਾਹਿਬ ਨੇ, ਲੈ ਲਿਆ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਈ?
ਅਗਲੀ ਕਾਰਵਾਈ ਹੁਣ ਅਸੀਂ MLA ਦੇ ਘਰ ਦੇ ਅੱਗੇ ਜਾ ਰਹੇ ਹੈਗੇ ਆ, ਔਰ ਉਹਨੇ ਆਪਣਾ ਮਤਲਬ ਆਪ ਲਿਖ ਕੇ ਦਿੱਤਾ। ਇਹ ਪਹਿਲੀ ਵਾਰੀ ਹੋਇਆ ਵੀ MLA ਖੁਦ ਆਪਣੇ ਵਿਧਾਨ ਸਭਾ, ਡੀਲਿਮਿਟੇਸ਼ਨ ਇਹ ਕਹਿੰਦੀ ਹੈ ਵੀ ਜੇ ਤੁਸੀਂ ਵਿਧਾਨ ਸਭਾ ਪੂਰਾ ਖੇਤਰ ਚੱਕਿਆ ਜਾਂਦਾ, ਜਾਂ ਤਾਂ ਤੁਸੀਂ ਪੂਰਾ ਵਿਧਾਨ ਸਭਾ ਖੇਤਰ ਚੱਕੋ, ਕਿਸੇ ਬੰਨੇ ਲਾਓ ਸਾਨੂੰ। ਤੁਸੀਂ 8 ਪਿੰਡ ਤੋੜ ਤੇ ਕਿਹੜੇ ਐਸੇ ਨਾਲ ਤੋੜ ਰਹੇ ਆ ਜੀ? ਇਹਦਾ ਮਤਲਬ ਇਹ ਆ ਵੀ ਰਾਜਨੀਤਿਕ ਲੋਕਾਂ ਨੇ ਔਰ ਅਫਸਰਸ਼ਾਹੀ ਨੇ ਉੱਥੇ ਜ਼ਮੀਨਾਂ ਖਰੀਦੀਆਂ ਹੋਈਆਂ, ਉਹਨਾਂ ਜ਼ਮੀਨਾਂ ਦੇ ਰੇਟ ਵਧਾਉਣ ਵਾਸਤੇ ਇਹਨਾਂ ਨੇ ਉਹ 8 ਪਿੰਡ ਮੋਹਾਲੀ ਨਾਲ ਜੋੜਦੇ ਤਾਂ ਕਿ ਗਮਾਡਾ ਦਾ ਰੇਟ ਵਧਾ ਕੇ ਆਪਾਂ ਪੇਸ਼ ਕੀਤਾ ਜਾ ਸਕੇ।
ਜਿੱਦਾਂ ਤੁਹਾਡੇ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿੱਥੇ ਕਿੱਥੇ ਪਿਛਲੇ 5 ਸਾਲ ਦੇ ਕਿਸੇ ਨੇ ਉੱਥੇ ਜ਼ਮੀਨਾਂ ਲਈਆਂ, ਇਸ ਗੱਲ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਮਤਲਬ ਫਿਰ।
ਨਹੀਂ, ਅਸੀਂ ਤੇ ਕਹਿੰਦੇ ਆ ਵੀ CBI inquiry conduct ਹੋਣੀ ਚਾਹੀਦੀ। ਕਿਹਦੀ ਕਿਹਦੀ ਕਰਾਓਗੇ ਸਰ?
ਕੋਈ ਕਿਸੇ ਚੀਜ਼ ਦੀ ਹੱਦ ਹੁੰਦੀ ਹੈ। ਤੁਸੀਂ ਇਹ ਦੱਸੋ ਵੀ ਅੱਜ ਤੱਕ ਇਹਨਾਂ 3 3.5 ਸਾਲਾਂ ਦੇ ਵਿੱਚ ਰਾਜਪੁਰੇ ਦੇ ਵਿੱਚ ਕੋਈ ਵੀ ਇੱਕ ਵੀ ਪੈਸੇ ਦੀ ਇਨਵੈਸਟਮੈਂਟ ਆ? ਤੁਸੀਂ ਜਾ ਕੇ ਪ੍ਰੈਸ ਵਾਲੇ ਦੇਖ ਲਿਓ, ਗਿਆਨ ਸਾਗਰ ਦੀ ਉਹ ਜਿਹੜੀ ਸੀ ਆਪਣਾ ਕੀ ਕਹਿੰਦੇ ਆ ਹੈਲਥ ਸੈਂਟਰ ਬਣਾਇਆ ਸੀ, ਬੰਦ ਪਿਆ, ਉੱਥੇ ਨਾ ਡਾਕਟਰ ਨਾ ਕੁਛ ਆ। ਟੰਡਨ ਸਾਹਿਬ ਨੇ ਅੱਜ ਜਿੰਨੀਆਂ ਬਿਲਡਿੰਗ ਜਿੱਥੇ ਮੈਂ ਇੰਟਰਵਿਊ ਦੇ ਰਿਹਾ, ਜਿਹੜਾ ਵਕੀਲਾਂ ਦੇ ਹੈਗਾ, ਬੱਸ ਸਟੈਂਡ ਹੈਗਾ, ਇਹ ਭਾਰਤੀ ਜਨਤਾ ਪਾਰਟੀ ਸ਼੍ਰੀ ਬਲਰਾਮ ਜੀ ਦਾ ਸਟੈਂਡਰਡ ਬਣਾ ਕੇ ਗਏ ਆ। ਹੱਥ ਚੁੱਕ ਕੇ ਕੋਈ ਪੋਲੀਟੀਕਲ ਬੰਦਾ ਕੋਈ ਵੀ ਕਹਿ ਦੇ, ਸਾਡੇ ਹੋਰ ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਅਸੀਂ ਡਿਬੇਟ ਕਰਨ ਨੂੰ ਤਿਆਰ ਆ ਵੀ ਤੁਸੀਂ ਵਿਕਾਸ ਤੇ ਇੱਕ ਵੇਟ ਲਾਈ ਹੋਵੇ ਤੇ ਅਸੀਂ ਕਿੰਨਾ ਕੀਤਾ ਹੋਵੇ।